ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਜੋ ਕਾਲੇ ਸੂਟ ਤੇ ਵਰਕ ਕੀਤਾ ਸੀ, ਉਹ 'ਤੇ ਲੈਸ ਲਗਾ ਰਹੇ ਹਾਂ ਕਰੋਸ਼ੀਏ ਨਾਲ। ਇਸ ਰੀਲ ਨਾਲ ਆਪਾਂ ਵਰਕ ਕੀਤਾ ਸੀ, ਉਸੇ ਨਾਲ ਹੀ ਆਪਾਂ ਇਹ ਲੈਸ ਲਗਾ ਰਹੇ ਹਾਂ। ਇਹ ਸੂਈ ਨਾਲ ਵੀ ਲਗਾ ਸਕਦੇ ਹਾਂ, ਲੇਕਿਨ ਇਹਦੇ ਨਾਲ ਜ਼ਿਆਦਾ ਸੋਹਣੀ ਲੱਗਦੀ ਹੈ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਆਹ ਦੇਖੋ, ਕੁਛ ਆਪਾਂ ਲਗਾ ਲਈ ਸੀਗੀ ਸਵੇਰੇ ਤੇ ਹੁਣ ਕੁਛ ਆਪਾਂ ਰਹਿੰਦੀ ਸੀ, ਉਹ ਆਪਾਂ ਲਗਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਦੋ ਚੇਨ ਬਣਾਵਾਂਗੇ। ਦੇਖੋ, ਐਵੇਂ ਕਰ ਲਿਆ, ਇਹਦੇ ਵਿੱਚ ਦੀ ਆਪਾਂ ਧਾਗਾ ਲੰਘਾਵਾਂਗੇ, ਇੱਕ ਚੇਨ ਬਣ ਗਈ। ਫਿਰ ਇੱਕ ਇਹਦੇ ਕੁੰਡਾ ਰਹਿ ਗਿਆ, ਉਹਦੇ ਵਿੱਚ ਦੁਬਾਰੇ ਧਾਗਾ ਲੰਘਾ ਕੇ ਦੂਸਰੀ ਚੇਨ ਬਣ ਗਈ। ਫਿਰ ਨੀਚੇ ਆਪਾਂ ਐਵੇਂ ਇੱਕ ਟਾਂਕਾ ਬਣਾਵਾਂਗੇ। ਇਹਦੇ ਉੱਪਰ ਇੱਕ ਰੱਖ ਕੇ ਕੁੰਡਾ, ਉਹਦੇ ਉੱਪਰ ਆਪਾਂ ਧਾਗਾ ਲੈ ਲਾਂਗੇ। ਉਸ ਤੋਂ ਬਾਅਦ ਆਪਾਂ ਇੱਥੇ ਕੱਪੜੇ ਵਿੱਚ ਦੀ ਲੰਘਾ ਲਾਂਗੇ ਇੱਦਾਂ। ਆਦੇ crochet ਦਾ ਮੂੰਹ ਇਹਦੇ ਧਾਗੇ ਵੱਲ ਰੱਖ ਕੇ ਇਹਨੂੰ ਅੰਦਰ ਖਿੱਚ ਲਾਂਗੇ। ਫਿਰ ਆਪਣਾ ਇੱਕ ਕੁੰਡਾ ਬਣ ਜੂਗਾ ਇੱਦਾਂ। ਫਿਰ ਇਹਦੇ ਵਿੱਚ ਹੀ ਆਪਾਂ 7 ਵਾਰ ਉਹ ਕਰਾਂਗੇ, ਕੁੰਡੇ ਬਣਾਉਂਦੇ ਜਾਵਾਂਗੇ ਇੱਦਾਂ। ਪਹਿਲਾਂ ਆਪਣੇ ਇੱਕ ਉੱਪਰ ਕੁੰਡਾ ਰੱਖਿਆ ਤੇ ਫਿਰ ਆਪਾਂ ਇਹਦੇ ਦੋ ਵਿੱਚ ਦੀ ਲੰਘਾ ਲਾਂਗੇ। ਆਹ ਦੇਖੋ, ਦੋ ਵਿੱਚ ਦੀ ਲੰਘਾ ਲਿਆ, ਦੋ ਰਹਿ ਗਏ। ਉਸ ਤੋਂ ਬਾਅਦ ਫਿਰ ਆਪਾਂ ਧਾਗਾ ਲੈਤਾ, ਫਿਰ ਇਹਨਾਂ ਦੋਨਾਂ ਵਿੱਚ ਦੀ ਲੰਘਾ ਲਿਆ। ਇਹ ਆਪਣਾ ਇੱਕ ਕੁੰਡਾ ਤਿਆਰ ਹੋ ਗਿਆ। ਇਸ ਤਰ੍ਹਾਂ ਆਪਾਂ ਦੂਸਰਾ ਬਣਾਵਾਂਗੇ। ਵਾਰੋ ਵਾਰੀ ਆਪਾਂ 7 ਬਣਾਉਂਦੇ ਜਾਵਾਂਗੇ। ਆ ਤਾਂ ਦੋ ਰਹਿ ਜਾਂਦੇ ਆ, ਫਿਰ ਉਹਦੇ ਵਿੱਚ ਇੱਕ ਕਰ ਲੈਂਦੇ ਆਪਾਂ। ਇਹ ਪਹਿਲਾਂ ਤਿੰਨ ਬਣਾਉਣ ਵਾਸਤੇ ਆਪਾਂ ਪਹਿਲਾਂ ਇੱਕ ਕੁੰਡਾ ਰਹਿ ਗਿਆ, ਉਹਦੇ ਉੱਪਰ ਆਪਾਂ ਧਾਗਾ ਲੈਤਾ, ਫਿਰ ਇੱਥੋਂ ਦੀ ਐਵੇਂ ਲੰਘਾ ਕੇ ਫਿਰ ਇਹਦੇ ਵਿੱਚ ਦੀ ਐਵੇਂ ਖਿੱਚ ਕੇ ਤਿੰਨ ਕੁੰਡੇ ਬਣਾਏ। ਫਿਰ ਆਪਾਂ ਦੋ ਕੁੰਡਿਆਂ ਵਿੱਚ ਦੀ ਇੱਕ ਲੰਘਾ ਲਾਂਗੇ, ਫਿਰ ਦੋ ਰਹਿ ਗਏ, ਦੋ ਵਿੱਚ ਦੀ ਉੱਪਰ ਧਾਗਾ ਲੈ ਕੇ ਇਹਦੇ ਵਿੱਚ ਦੀ ਲੰਘਾ ਕੇ ਇੱਕ ਕੁੰਡਾ ਰਹਿ ਗਿਆ। ਫਿਰ ਅੱਗੇ ਆਪਾਂ ਤੀਸਰਾ ਬਣਾਉਣ ਵਾਸਤੇ ਵੀ ਇੱਦਾਂ ਹੀ ਐਂ ਬਣਾਉਂਦੇ ਜਾਵਾਂਗੇ।
ਨਾਲੇ ਸਿੰਪਲ ਹੈ, ਨਾਲੇ ਸੋਹਣਾ ਲੱਗਦਾ ਘਰੇ, ਕੋਈ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ। ਇਹ ਆਪਾਂ ਘੇਰੇ ਤੇ ਬਣਾ ਰਹੇ ਹਾਂ, ਤੁਸੀਂ ਸਾਈਡਾਂ ਤੇ ਵੀ ਬਣਾ ਸਕਦੇ ਹੋ।
ਆਹ ਦੇਖੋ, ਇਹ ਆਪਣੇ 7 ਬਣ ਗਏ। ਫਿਰ ਅੱਗੇ ਅਗਲਾ ਬਣਾਵਾਂਗੇ ਆਪਾਂ, ਇੱਦਾਂ ਹੀ ਇੱਦਾਂ ਹੀ ਬਣਾਉਂਦੇ ਜਾਵਾਂਗੇ। ਵਿਚਾਲੇ ਆਪਾਂ ਦੋ ਦੀ ਚੈਨ ਬਣਾਉਣੀ ਹੈ, ਜ਼ਿਆਦਾ ਨਹੀਂ ਬਣਾਉਣੀ। ਫਿਰ ਉਹਨੂੰ ਮਿਣ ਕੇ ਬਸ ਆਪਾਂ ਇਹਦੇ ਨਾਲ ਅਗਲਾ ਕੁੰਡਾ ਬਣਾਉਣਾ ਹੁੰਦਾ। ਨਾ ਕੋਈ ਇੱਥੇ ਮਸ਼ੀਨ ਦੀ ਲੋੜ ਹੈ, ਨਾ ਕੁਛ ਹੋਰ ਕਾਸੇ ਦੀ ਲੋੜ ਹੈ।
ਜਦ ਇਹ ਆਪਣੀ ਲੈਸ ਬਣ ਗਈ ਨਾ, ਇਹ ਵਿੰਗੀ ਟੇਢੀ ਹੋਣੀ ਹੈ, ਇਦਾਂ ਹੀ ਸਾਫ਼-ਸਾਫ਼ ਲੱਗੀ ਜਾਣੀ ਹੈ। ਇਹ ਆਪਾਂ ਕਿਸੇ ਵੀ ਸੂਟ ਤੇ ਲਗਾ ਸਕਦੇ ਹਾਂ।
ਆਪਾਂ ਵੈਲਵਟ ਦੇ ਸੂਟ ਤੇ ਲਗਾ ਰਹੇ ਹਾਂ, ਹਾਲਾਂਕਿ ਵੈਲਵਟ ਦਾ ਸੂਟ ਥੋੜਾ ਸਖਤ ਹੁੰਦਾ, ਪਰ ਜੇ ਆਪਾਂ ਗਰਮੀ 'ਚ ਕਾਟਨ ਦਿਆਂ ਤੇ ਵੀ ਬਣਾਉਣੇ ਆ ਤਾਂ ਬਹੁਤ ਸੌਖਾ ਬਣ ਜਾਂਦਾ ਇਹ ਡਿਜ਼ਾਈਨ। ਡਿਜ਼ਾਈਨ ਤੁਸੀਂ ਆਪਦੀ ਮਰਜ਼ੀ ਨਾਲ ਚੇਂਜ ਵੀ ਕਰ ਸਕਦੇ ਹੋ, ਕੋਈ ਵੱਡਾ ਛੋਟਾ ਜੋ ਇਹ ਡਿਜ਼ਾਈਨ ਬਣਾਉਣਾ ਬਣਾ ਸਕਦੇ ਹੋ।
ਹਾਂ, ਜਿਵੇਂ ਅਸੀਂ 7 ਦਾ ਬਣਾਇਆ, ਤੁਸੀਂ 3 ਦਾ, 5 ਦਾ, 9 ਦਾ, ਐਵੇਂ ਕਿੰਨੇ ਵੀ ਕੁੰਡਿਆਂ ਦਾ ਬਣਾ ਸਕਦੇ ਹੋ।
ਬਸ ਇਦਾਂ ਆਪਾਂ ਇਹਨਾਂ ਨੂੰ ਬਣਾਉਂਦੇ ਜਾਵਾਂਗੇ। ਦੇਖੋ, ਲੱਗ ਹੀ ਬਹੁਤ ਸੋਹਣਾ ਰਿਹਾ, ਇਹ ਤਾਂ ਬਹੁਤ ਸੋਹਣਾ ਬਣਦਾ ਜਾਂਦਾ। ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਲਈ ਸਾਨੂੰ ਫੋਲੋ ਕਰ ਲਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਲੱਗਿਆ, ਕਿਉਂ ਅਸੀਂ ਵੀ ਮਿਹਨਤ ਕਰਦੇ ਹਾਂ, ਸਾਨੂੰ ਵੀ ਇਦਾਂ ਲੱਗਦਾ ਵੀ ਜਦੋਂ ਕੋਈ ਕਿਸੇ ਦਾ ਕਮੈਂਟ ਆਉਂਦਾ ਤਾਂ ਕੌਨਫੀਡੈਂਸ ਆ ਜਾਂਦਾ ਵੀ ਇੱਦੋਂ ਵੀ ਸੋਹਣਾ ਕੰਮ ਆਪਾਂ ਹੋਰ ਸੋਹਣੀਆਂ ਵੀਡੀਓਜ਼ ਲੈ ਕੇ ਆਈਏ। ਇਹ ਤੁਸੀਂ ਪੱਛਮ ਨਾਲ ਵੀ ਬਣਾ ਸਕਦੇ ਹੋ, ਪਰ ਆਪਾਂ ਇਹ ਸੂਟ ਦੇ ਉੱਤੇ ਜਿਹੜੀ ਰੀਲ ਨਾਲ ਆਪਾਂ ਕਢਾਈ ਕਰੀ ਉਸੇ ਨਾਲ ਦੀ ਮੈਚਿੰਗ ਕਰਕੇ ਕਰ ਰਹੇ ਹਾਂ। ਬਸ ਇਦਾਂ ਆਪਾਂ ਕੁੰਡੇ ਬਣਾਉਂਦੇ ਜਾਵਾਂਗੇ।
ਤੇ ਇਸ ਚੀਜ਼ ਨੂੰ ਇੱਕ ਆਪਣੇ ਸੂਟਾਂ 'ਤੇ ਟਰਾਈ ਜ਼ਰੂਰ ਕਰਿਓ। ਧੰਨਵਾਦ।